ਲੰਘੇ ਦਿਨੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਜ ਪਿਆਰਿਆਂ ਵੱਲੋਂ ਤਨਖਾਹ ਲਗਾਉਣ ਤੋਂ ਬਾਅਦ ਆਪਣੀ ਸਜ਼ਾ ਪੂਰੀ ਕਰਦੇ ਆ। ਬੀਬੀ ਜਗੀਰ ਕੌਰ ਨੂੰ ਭੱਦੀ ਸ਼ਬਦਾਵਲੀ ਦੇ ਨਾਲ ਸੰਬੋਧਨ ਕਰਨ ਦਾ ਮਸਲਾ, ਬੀਬੀ ਜਗੀਰ ਕੌਰ ਬਾਰੇ ਅਭੱਦਰ ਸ਼ਬਦਾਵਲੀ ਵਰਤਣ ਦਾ ਮਸਲਾ, ਔਰ ਇਸੇ ਮਸਲੇ ਨੂੰ ਲੈ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲੰਘੇ ਦਿਨੀਂ ਆਪਣੀ ਸਜ਼ਾ ਜਾਂ ਸੇਵਾ ਨਿਭਾਉਂਦੇ ਨੇ ਔਰ ਆਪਣੀ ਖਿਮਾ ਜਿਹੜੀ ਹੈ ਉਹ ਸੇਵਾ ਦੇ ਤੌਰ ਤੇ ਪੂਰੀ ਕਰਦੇ ਨੇ। ਉਸ ਤੋਂ ਬਾਅਦ ਅਚਾਨਕ ਇੱਕ ਸਵਾਲ ਖੜ੍ਹਾ ਹੋਣ ਲੱਗ ਗਿਆ। ਅਚਾਨਕ ਅਕਾਲੀ ਲੀਡਰਾਂ ਦੇ ਵਿੱਚੋਂ, ਜਾਂ ਕਹਿ ਦਈਏ ਸਾਬਕਾ ਅਕਾਲੀ ਲੀਡਰ ਜਿਹੜੇ ਹੁਣ ਕਹੇ ਜਾ ਸਕਦੇ ਆ, ਉਹਨਾਂ ਦੇ ਵਿੱਚੋਂ ਇੱਕ ਆਵਾਜ਼ ਉੱਠਣ ਲੱਗ ਗਈ ਔਰ ਉਹ ਆਵਾਜ਼ ਇਹ ਕਹਿਣ ਲੱਗ ਗਈ ਕਿ ਬੀਬੀ ਜਗੀਰ ਕੌਰ ਨੇ ਇਸ ਵਾਰੀ ਤਾਂ ਕੋਈ ਅਲੱਗਾ ਬਿਆਨ ਨਹੀਂ ਦਿੱਤਾ। ਹਾਲਾਂਕਿ ਜਦੋਂ ਚਰਨਜੀਤ ਸਿੰਘ ਚੰਨੀ ਵਾਲਾ ਮਸਲਾ ਹੋਇਆ ਸੀ, ਜਦੋਂ ਚਰਨਜੀਤ ਸਿੰਘ ਚੰਨੀ ਦੇ ਉੱਤੇ ਐਲੀਗੇਸ਼ਨਸ ਲੱਗੇ ਸੀ, ਬੀਬੀ ਜਗੀਰ ਕੌਰ ਦੇ ਨਾਲ ਸੰਬੰਧਿਤ ਇੱਕ ਵੀਡੀਓ ਚਰਨਜੀਤ ਸਿੰਘ ਚੰਨੀ ਦੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਬੀਬੀ ਜਗੀਰ ਕੌਰ ਦੀ ਠੋਡੀ ਨੂੰ ਹੱਥ ਲਾਉਂਦੇ ਨਜ਼ਰ ਆਏ ਸੀ। ਉਸ ਮਸਲੇ ਤੋਂ ਬਾਅਦ ਤਾਂ ਬੀਬੀ ਜਗੀਰ ਕੌਰ ਨੇ ਇਸ ਤਰ੍ਹਾਂ ਰਿਐਕਟ ਨਹੀਂ ਕੀਤਾ ਜਾਂ ਇਸ ਤਰ੍ਹਾਂ ਕਾਰਵਾਈ ਦੀ ਜਿਹੜੀ ਮੰਗ ਹੈ ਉਹ ਨਹੀਂ ਕੀਤੀ, ਪਰ ਇਸ ਮਾਮਲੇ ਦੇ ਵਿੱਚ ਕਰ ਦਿੱਤੀ। ਇਹ ਆਵਾਜ਼ ਉੱਠਦੀ ਨਜ਼ਰ ਆ ਰਹੀ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਹੱਕ 'ਚ ਸ਼ਾਇਦ ਉੱਠਦੀ ਹੋਵੇ ਜਾਂ ਇਸ ਸਾਰੇ ਮਸਲੇ ਨੂੰ ਜੈਪਟਾਈਜ਼ ਕਰਨ ਦੇ ਵਾਸਤੇ ਉੱਠਦੀ ਹੋਵੇ, ਇਹ ਇੱਕ ਅਲੱਗਾ ਮਸਲਾ ਆ। ਪਰ ਜਦੋਂ ਅਸੀਂ ਡੂੰਘਾਈ ਦੇ ਵਿੱਚ ਘੋਖਦੇ ਹਾਂ, ਡੂੰਘਾਈ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਸ ਵੇਲੇ ਸਮਝ ਆਉਂਦੀ ਹੈ ਕਿ ਇਸ ਵਾਰੀ ਜੋ ਵਾਪਰਿਆ, ਜਿਹੜੀ ਸ਼ਬਦਾਵਲੀ ਵਰਤੀ ਗਈ ਸੀ, ਉਸ ਸ਼ਬਦਾਵਲੀ ਦਾ ਮਤਲਬ ਕੀ ਸੀ। ਔਰ ਉਹ ਵੀ ਇੱਕ ਪ੍ਰਧਾਨ ਜੋ SGPC ਦਾ ਪ੍ਰਧਾਨ ਹੈ, ਉਸ ਦੇ ਮੂੰਹੋਂ ਉਹ ਸ਼ਬਦਾਵਲੀ ਇੱਕ ਮਹਿਲਾ, ਇੱਕ ਬੀਬੀ, ਇੱਕ ਔਰਤ ਵਾਸਤੇ ਵਰਤੀ ਗਈ। ਉਹ ਕਾਂਡ ਜਿਹੜਾ ਉਹ ਕਿੰਨਾ ਜ਼ਿਆਦਾ ਦੁਖਦਾਈ ਹੋ ਸਕਦਾ ਹੈ ਸਿੱਖ ਸਮਾਜ ਵਾਸਤੇ, ਇਹ ਸੁਭਾਵਿਕ ਸਮਝਿਆ ਜਾ ਸਕਦਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਵਾਲੇ ਮਸਲੇ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਉਹਦੀ ਆਪਣੀ ਇੱਕ ਇੰਟੈਂਸਿਟੀ ਹੈ, ਪਰ ਇਸ ਮਸਲੇ ਦੀ ਇੱਕ ਆਪਣੀ ਇੰਟੈਂਸਿਟੀ ਹੈ। ਔਰ ਇੱਥੇ ਆਣ ਕੇ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਮਹਿਲਾਵਾਂ ਨੂੰ ਇੰਨੀ ਉੱਚ ਪਦਵੀ ਦੇ ਉੱਤੇ ਬਿਠਾਇਆ, ਇੰਨੇ ਉੱਚ ਪੱਧਰ ਦੇ ਉੱਤੇ ਬਿਠਾਇਆ, ਦਸਾਂ ਗੁਰੂਆਂ ਨੇ ਮਹਿਲਾਵਾਂ ਨੂੰ ਇੰਨੇ ਉੱਚ ਪੱਧਰ ਤੇ ਬਿਠਾਇਆ, ਤੇ ਉੱਥੇ SGPC ਦੇ ਪ੍ਰਧਾਨ ਦੇ ਵੱਲੋਂ ਜਦੋਂ ਇਹੋ ਜਿਹੀ ਸ਼ਬਦਾਵਲੀ ਇੱਕ ਔਰਤ ਵਾਸਤੇ ਵਰਤ ਲਈ ਜਾਵੇ ਤਾਂ ਜ਼ਾਹਿਰ ਤੌਰ ਦੇ ਉੱਤੇ ਸਮਾਜ ਦੇ ਵਿੱਚ ਇੱਕ ਖਲਾਅ ਤਾਂ ਜ਼ਰੂਰ ਪੈਦਾ ਹੁੰਦਾ ਹੈ। ਖੈਰ, ਇਸ ਮਸਲੇ ਦੇ ਵਿੱਚ ਆਪਣੇ ਪੱਧਰ ਦੀ ਇੰਟੈਂਸਿਟੀ ਹੈ ਔਰ ਇਸੇ ਆਧਾਰ ਦੇ ਉੱਤੇ ਸ਼ਾਇਦ ਇਹ ਕਾਰਵਾਈ ਬੀਬੀ ਜਗੀਰ ਕੌਰ ਨੇ ਜਾਂ ਬਾਕੀ ਮਹਿਲਾਵਾਂ ਨੇ ਰਲ ਕੇ ਉਲੀਕੀ ਹੈ, ਪਰ ਇਸ ਦੇ ਬਾਵਜੂਦ ਇੱਕ ਨੈਰੇਟਿਵ ਜ਼ਰੂਰ ਉੱਭਰਦਾ ਨਜ਼ਰ ਆ ਰਿਹਾ। ਹੁਣ ਇਸ ਨੈਰੇਟਿਵ ਦੀ ਥਾਂ ਕੀ ਇਸ ਖਲਾਅ ਦੇ ਵਿੱਚ ਬਣਦੀ ਹੈ ਕਿ ਨਹੀਂ ਬਣਦੀ, ਜਾਂ ਇਹ ਨੈਰੇਟਿਵ ਇੱਕ ਮੁੱਦਾ ਬਣ ਕੇ ਉੱਭਰੇਗਾ ਜਾਂ ਨਹੀਂ ਉੱਭਰੇਗਾ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ ਔਰ ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ OneIndia Punjabi ਤੇ।